ਟਰੈਫ਼ਿਕ ਪੁਲਿਸ ਗੁਰਦਾਸਪੁਰ ਨੇ ਸੜਕਾਂ ਤੇ ਗਲਤ ਢੰਗ ਨਾਲ ਵਾਹਨ ਖੜ੍ਹੇ ਕਰਨ ਵਾਲੇ ਚਾਰ ਪਹੀਆ ਵਾਹਨ ਚਾਲਕਾਂ ਤੇ ਸ਼ਿਕੰਜਾ ਕੱਸਦੇ ਹੋਏ ਜਿੱਥੇ ਵਾਹਨ ਚਾਲਕਾਂ ਦੇ ਚਲਾਨ ਕੱਟੇ, ਉੱਥੇ ਹੀ ਉਹਨਾਂ ਨੂੰ ਪਾਰਕਿੰਗ ਸਥਾਨ ਤੇ ਆਪਣੇ ਵਾਹਨ ਖੜ੍ਹੇ ਕਰਨ ਦੀ ਸਖ਼ਤ ਹਦਾਇਤ ਵੀ ਦਿੱਤੀ। ਇਸ ਦੌਰਾਨ ਉਹਨਾਂ ਵੱਲੋਂ 2 ਦਰਜਨ ਤੋਂ ਵੱਧ ਵਾਹਨਾਂ ਦੇ ਚਲਾਨ ਕੱਟੇ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਟਰੈਫ਼ਿਕ ਪੁਲਿਸ ਗੁਰਦਾਸਪੁਰ ਦੇ ਇੰਚਾਰਜ ਇੰਸਪੈਕਟਰ ਰਜੇਸ਼ ਕੁਮਾਰ ਨੇ ਦੱਸਿਆ ਕਿ ਕਈ ਵਾਹਨ ਚਾਲਕਾਂ ਵੱਲੋਂ ਆਪਣੇ ਚਾਰ ਪਹੀਆ ਵਾਹਨਾਂ ਨੂੰ ਸੜਕ ਦੇ ਵਿਚਕਾਰ ਹੀ ਖੜ੍ਹੇ ਕਰਕੇ ਜਾਂ ਤਾਂ ਉਹ ਬਾਜ਼ਾਰ ਚਲੇ ਜਾਂਦੇ ਹਨ ਜਾਂ ਫਿਰ ਨਜ਼ਦੀਕ ਦੀਆਂ ਦੁਕਾਨਾਂ 'ਚ ਕੰਮ ਕਰਵਾਉਣ ਲਈ ਚਲੇ ਜਾਂਦੇ ਹਨ, ਜਿਸ ਕਾਰਨ ਸ਼ਹਿਰ ਦੀ ਟਰੈਫ਼ਿਕ ਵਿਵਸਥਾ ਚਰਮਰਾ ਜਾਂਦੀ ਹੈ ਅਤੇ ਆਮ ਪਬਲਿਕ ਨੂੰ ਭਾਰੀ ਪਰੇਸ਼ਾਨੀ ਹੁੰਦੀ ਹੈ। ਅੱਜ ਉਹਨਾਂ ਵੱਲੋਂ ਸੜਕਾਂ ਤੇ ਗਲਤ ਢੰਗ ਨਾਲ ਖੜ੍ਹੇ ਕੀਤੇ ਵਾਹਨ ਚਾਲਕਾਂ ਦੇ ਮੌਕੇ ਤੇ ਚਲਾਨ ਕੱਟੇ ਗਏ।
ਅੱਜ ਜਿਹੜਾ ਗੱਡੀਆਂ ਨੂੰ ਕਲੰਪ ਲਾਉਣ ਦਾ ਜਿਹੜਾ ਸੀ ਪ੍ਰੋਗਰਾਮ, ਲਾਇਬ੍ਰੇਰੀ ਚੌਂਕ ਤੋਂ ਲੈ ਕੇ ਹਨੂਮਾਨ ਚੌਂਕ ਤੱਕ, ਅੱਜ ਤਕਰੀਬਨ ਅਸੀਂ 15 ਤੋਂ 20 ਗੱਡੀਆਂ ਨੂੰ ਕਲੰਪ ਕੀਤਾ ਵਾ, ਜਿਨ੍ਹਾਂ ਦੇ ਚਲਾਨ ਵੀ ਕੀਤੇ ਆ ਔਰ ਉਸ ਰੋਂਗ ਪਾਰਕਿੰਗ ਦੇ ਸਾਰਿਆਂ ਦੇ ਚਲਾਨ ਕੀਤੇ ਆ। ਔਰ ਸਾਰਿਆਂ ਨੂੰ ਇੱਕ ਵਾਰੀ ਇਹ ਵਾਰਨਿੰਗ ਦਿੱਤੀ ਗਈ ਆ ਕਿ ਅਗਰ ਤੁਸੀਂ ਬਾਜ਼ਾਰ ਆਉਣਾ ਵਾ ਤੇ ਇਹ ਗੱਡੀਆਂ ਜਿਹੜੀਆਂ ਕਿਰਪਾ ਕਰਕੇ ਤੁਸੀਂ ਪਾਰਕਿੰਗ ਆ ਜਿਹੜੀ ਬਣੀ ਮੁਫਤ ਨਹਿਰੂ ਪਾਰਕ ਵਿਖੇ, ਉੱਥੇ ਪਾਰਕ ਕੀਤੀਆਂ ਜਾਣ, ਕਿਉਂਕਿ ਇਸ ਰੋਡ ਤੇ ਸਹੀ ਤਰੀਕੇ ਨਾਲ ਗੱਡੀਆਂ ਨਹੀਂ ਪਾਰਕ ਹੋਈ ਦੀਆਂ, ਜਿਹਦੇ ਕਾਰਨ ਜਾਮ ਲੱਗਦਾ ਵਾ, ਜਿਹਦੇ ਕਾਰਨ ਬਹੁਤ ਸਾਰੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ, ਜਿਹਦੇ ਕਾਰਨ ਬਹੁਤ ਸਾਰੇ ਲੋਕ ਬਾਜ਼ਾਰ ਆਉਣ 'ਚ ਪਰੇਸ਼ਾਨ ਹੁੰਦੇ ਆ। ਬਹੁਤ ਸਾਰੇ ਐਸੇ ਲੋਕ ਨੇ ਜੋ ਗੱਡੀ ਇੱਥੇ ਖਿਲਾਰ ਕੇ, ਗਲਤ ਪਾਰਕਿੰਗ ਕਰਕੇ ਬਾਜ਼ਾਰ ਚਲੇ ਜਾਂਦੇ ਨੇ, ਘੰਟਾ ਘੰਟਾ, 2-2 ਘੰਟਾ। ਅਜੇ ਤੱਕ ਵੀ ਅਸੀਂ ਕਈਆਂ ਗੱਡੀਆਂ ਦੇ ਕਲੰਪ ਖੁੱਲ੍ਹਣ ਵਾਲੇ ਆ ਔਰ ਉਹਨਾਂ ਦੁਕਾਨਦਾਰਾਂ ਦਾ ਕਹਿਣਾ ਵਾ ਕਿ ਉਹਨਾਂ ਨੂੰ 2-2, 3-3 ਘੰਟੇ ਹੋ ਗਏ ਨੇ, ਮਤਲਬ ਗੱਡੀ ਨੂੰ ਪਾਰਕ ਕੀਤੀ ਹੈ ਗਲਤ ਤਰੀਕੇ ਨਾਲ, ਅਜੇ ਤੱਕ ਉਹ ਆਏ ਨਹੀਂ ਆ, ਜਿਨ੍ਹਾਂ ਦਾ ਅਸੀਂ ਇੱਧਰ ਚੌਂਕ 'ਚ ਖਲੋ ਕੇ ਇੰਤਜ਼ਾਰ ਕਰ ਰਹੇ ਆ, ਕਿਉਂਕਿ ਉਹਨਾਂ ਦਾ ਚਲਾਨ ਵੀ ਭਰਨਾ ਵਾ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਔਰ ਬਹੁਤ ਸਾਰੇ ਲੋਕਾਂ ਨੂੰ, ਖਾਸ ਕਰਕੇ ਗੁਰਦਾਸਪੁਰ ਦੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ, ਜਿਹੜੇ ਪਿੰਡਾਂ ਚੋਂ ਵੀ ਆਉਂਦੇ ਉਹਨਾਂ ਨੂੰ ਵੀ ਅਪੀਲ ਕਰਨਾ ਵਾ, ਅਗਰ ਗੁਰਦਾਸਪੁਰ ਆਉਣਾ ਵਾ ਤਾਂ ਕਿਰਪਾ ਕਰਕੇ ਆਪਣੀ ਗੱਡੀ ਉਧਰ ਪਾਰਕ ਕਰੋ ਨਹਿਰੂ ਪਾਰਕ 'ਚ। ਨਹੀਂ ਆ ਜਗ੍ਹਾ ਤੇ ਜਿਹੜਾ ਪੁਰਾਣਾ ਬੱਸ ਸਟੈਂਡ ਆ, ਉੱਥੇ ਕਾਫੀ ਜਗ੍ਹਾ ਵਾ, ਉੱਥੇ ਗੱਡੀ ਪਾਰਕ ਕਰਕੇ ਆ ਕੇ ਅਰਮਾਨ ਨਾਲ ਆਪਣਾ ਖਰੀਦੋ ਫਰੋਖਤ ਕਰ ਸਕਦੇ ਹੋ। ਲੋਕ ਅਗਰ ਸਾਡੇ ਨਾਲ ਕੋਆਪਰੇਟ ਕਰਨ, ਟਰੈਫਿਕ ਸਮੱਸਿਆ ਗੁਰਦਾਸਪੁਰ 'ਚ ਆ ਹੀ ਨਹੀਂ ਸਕਦੀ।
ਲੋਕ ਸਹਿਯੋਗ ਨਹੀਂ ਕਰਨਾ ਚਾਹੁੰਦੇ, ਲੋਕਾਂ ਨੂੰ ਟ੍ਰੈਫਿਕ ਦੀ ਐਜੂਕੇਸ਼ਨ ਨਹੀਂ ਹੈਗੀ। ਸਿਰਫ ਗੱਡੀ ਲਈ ਆ, ਗੱਡੀ ਇੰਨੇ ਲੱਖ ਰੁਪਈਏ ਦੀ ਆ, ਸੋ ਠੀਕ ਆ, ਤੁਹਾਡੀ ਗੱਡੀ ਆ, ਤੁਸੀਂ ਸਹੀ ਤਰੀਕੇ ਨਾਲ ਚਲਾਓ ਉਸ ਗੱਡੀ ਨੂੰ ਔਰ ਉਹਨੂੰ ਪਾਰਕਿੰਗ ਵੀ ਉਹਦੀ ਸਹੀ ਤਰੀਕੇ ਨਾਲ ਕਰੋ ਤਾਂ ਕਿ ਤੁਹਾਨੂੰ ਵੀ ਕੋਈ ਦਿੱਕਤ ਨਾ ਆਵੇ ਔਰ ਆਉਣ ਜਾਣ ਵਾਲੇ ਨੂੰ ਵੀ ਕੋਈ ਦਿੱਕਤ ਨਾ ਆਵੇ।
ਸਰ, ਕਿੱਥੇ ਕਰਕੇ ਟ੍ਰੈਫਿਕ ਦੀ ਮੇਨ ਸਮੱਸਿਆ ਦੇਖੀ ਜਾ ਰਹੀ ਹੈ?
ਜਿਹੜਾ ਲਾਇਬ੍ਰੇਰੀ ਚੌਂਕ ਆ, ਹਨੂੰਮਾਨ ਚੌਂਕ ਆ, ਬਾਜ਼ਾਰ ਆ, ਇੱਥੇ ਲੋਕ ਜਿਹੜੇ ਆ ਅਕਸਰ ਚਾਹੁੰਦੇ ਆ ਕਿ ਅਸੀਂ ਜਿਹੜੇ ਉਸ ਦੁਕਾਨ ਦੇ ਅੱਗੇ ਹੀ ਉਤਰੀਏ ਤੇ ਜਿਹੜੀ ਸਾਡੀ ਗੱਡੀ ਸਾਡੀ ਨਿਗਾਹ ਦੇ ਸਾਹਮਣੇ ਰਹੇ। ਤੋ ਇਸ ਤਰ੍ਹਾਂ ਨਹੀਂ ਹੋ ਸਕਦਾ। ਬਾਜ਼ਾਰ ਬੜਾ ਵੱਡਾ ਵਾ ਤੇ ਤੁਰ ਕੇ ਜਾਂਦੇ, ਉੱਦਾਂ ਵੀ ਇਹ ਸੜਕ ਤੇ ਲਾ ਕੇ ਤੁਰ ਕੇ ਚਲੇ ਜਾਂਦੇ ਨੇ। ਇਹਨਾਂ ਨੂੰ ਤੇ ਇਹ ਵੀ ਨਹੀਂ ਪਤਾ ਕਿ ਸਾਡੀ ਗੱਡੀ 'ਚ ਕੋਈ ਗੱਡੀ ਮਾਰ ਜਾਏਗਾ। ਅਗਰ ਸਹੀ ਤਰੀਕੇ ਨਾਲ ਪਾਰਕ ਕੀਤੀ ਹੋਏਗੀ ਤੇ ਉਹ ਗੱਡੀ ਸੇਫ ਰਹੇਗੀ, ਉਹਦਾ ਕੋਈ ਜਾਨੀ ਨੁਕਸਾਨ ਵੀ ਨਹੀਂ ਹੋਏਗਾ, ਨਾ ਉਹਦਾ ਚਲਾਨ ਹੋਏਗਾ। ਬਾਕੀ ਇਹ ਜਿਹੜਾ ਅਭਿਆਨ ਆ, ਇਹ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਇਹ ਰੋਜ਼ ਹੀ ਹੋਏਗਾ। ਅਸੀਂ ਰੋਜ਼ ਹੀ ਗੱਡੀਆਂ ਦੇ ਚਲਾਨ ਕਰਾਂਗੇ, ਰੋਜ਼ ਹੀ ਕਲੰਪ ਕਰਾਂਗੇ। ਅਗਰ ਇਸ ਵੀਡੀਓ ਦੇ ਦੁਆਰਾ ਕੋਈ ਇਹਨੂੰ ਵੇਖੇਗਾ ਤਾਂ ਉਹ ਕਿਰਪਾ ਕਰਕੇ ਆਪਣੇ ਡਾਕੂਮੈਂਟਲੀ ਸਾਰੇ ਲੈ ਕੇ ਆਇਓ, ਕਿਉਂਕਿ ਅਗਰ ਤੁਸੀਂ ਸਹਿਯੋਗ ਨਹੀਂ ਦੇਣਾ ਤਾਂ ਫਿਰ ਅਸੀਂ ਮੋਟਰ ਵਹੀਕਲ ਐਕਟ ਤਹਿਤ ਜੋ ਵੀ ਕਾਰਵਾਈ ਬਣਦੀ ਹੈ ਅਸੀਂ ਕਰਾਂਗੇ।